اپنا ہریانے والیاں گلاں نانک دیاں ਚੱਲਦੀਆਂ ਆ ਮਾਨਾਵਾਲ ਦਾ ਇਲਾਕਾ ਗੱਲਾਂ ਬੈਠ ਇਸ ਵੇਲੇ ਆਓ ਅੰਕ।
ਲਓ ਜੀ, ਹੁਣ ਉਦਘਾਟਨ ਸਮਾਰੋਹ ਕੀਤਾ ਜਾ ਰਿਹਾ ਹੈ। ਤਾੜੀਆਂ ਮਾਰ ਦਿਓ ਜੀ। ਖੇਡ ਸਟੇਡੀਅਮ ਦਾ ਉਦਘਾਟਨ ਹੋਇਆ ਹੈ। ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ
ਜੀ, ਨਾਲ ਸਾਡੇ ਸਰਬਜੀਤ ਸਿੰਘ ਜੀ ਡਿੰਪੀ, ਸਾਡੇ ਸ਼ਹਿਰੀ ਪ੍ਰਧਾਨ ਜੀ, ਹੋਰ ਵੀ ਜਿੰਨੀਆਂ ਸਤਿਕਾਰਯੋਗ ਹਸਤੀਆਂ ਉਹਨਾਂ ਦੇ ਨਾਲ ਚੱਲ ਕੇ ਆਈਆਂ, ਸਾਰਿਆਂ ਨੂੰ ਜੀ ਆਇਆਂ ਕਿਹਾ ਜਾ ਰਿਹਾ ਹੈ। ਪਹਿਲਾਂ ਸਾਡੇ ਹਰਭਜਨ ਸਿੰਘ ਜੀ, ਸਾਡੇ ETO ਸਾਹਿਬ, ਸਾਡੇ ਕੈਬਨਿਟ ਮੰਤਰੀ, ਉਹਨਾਂ ਨੇ ਵੀ ਹਾਜ਼ਰੀ ਭਰੀ ਹੈ। ਹੁਣ ਇਹ ਵੀ ਸਤਿਕਾਰਯੋਗ ਹਸਤੀਆਂ ਜੋ ਸਾਡੇ ਸਤਿਕਾਰਯੋਗ ਵੀਰ ਨੇ।
ਸ਼ਿੰਗਾਰ ਬਣਦੇ ਆ। ਮੈਂ ਧੰਨਵਾਦ ਕਰਦਾ ਵੱਡੇ ਵੀਰ ਕਬੱਡੀ ਕੋਚ ਉਦਮ ਸਦਕਾ ਅੱਜ ਪਹਿਲੀ ਵਾਰ ਇਸ ਧਰਤੀ ਤੇ ਇਹਨਾਂ ਖਿਡਾਰੀਆਂ ਦੇ ਜਿਹੜੇ ਦਰਸ਼ਨ ਹੋਣਗੇ ਤੇ ਇਸ ਰੱਬ ਰੂਪੀ ਸੰਗਤ ਦੇ ਨਾਲੇ।
ਥੋੜਾ ਪਿੱਛੇ ਹੋ ਜਾਓ ਭਾਜੀ, ਸਾਰਿਆਂ ਦਾ ਫਰੇਮ ਬਣ ਜਾਊਗਾ। ਵੀਰ ਜੀ, ਨਾਲ ਹੋ ਜਾਓ।
ਲਓ ਜੀ, ਦੋਨਾਂ ਟੀਮਾਂ ਦੇ ਨਾਲ ਇੱਕ ਜਾਣ ਪਹਿਚਾਣ, ਇੱਕ ਯਾਦਗਾਰੀ ਤਸਵੀਰ ਹੈ। ਸਮੂਹ ਪੱਤਰਕਾਰ ਭਾਈਚਾਰੇ ਦਾ ਵੀ ਧੰਨਵਾਦ ਔਰ ਪੰਜਾਬ ਲਾਈਵ ਨੰਬਰ 1। ਬੋਲੇ ਸੋ ਨਿਹਾਲ।
ਹੁੰਦੀ ਹੋਈ ਬੱਲੇ ਬੱਲੇ, ਪਰ ਕਿੱਥੇ ਆ ਵੇਖਾਂਗੇ, ਉੱਠੇ ਜਿੱਡੀ ਕੁੜੀ ਐ, ਧੱਕੀ ਆਉਂਦੀ ਐ। ਆ ਵੇਖਾਂਗੇ ਬੱਲੇ ਬੱਲੇ ਕਰਾਤੀ ਖੇਡ ਮੈਦਾਨ ਦੇ।
ਤੇ ਪਵਿੱਤਰ ਦਿਹਾੜਾ ਮਿਸਲ ਸ਼ਹੀਦਾਂ ਤਰਨਾ ਦਲ ਦੇ 15ਵੇਂ ਸਿੰਘ ਸਾਹਿਬਾਨ ਮਹਾਂਪੁਰਸ਼ ਬਾਬਾ ਗੱਜਣ ਸਿੰਘ ਜਿਨ੍ਹਾਂ ਦੀ ਮਿੱਠੀ ਨਿੱਘੀ ਯਾਦ ਨੂੰ ਸਮਰਪਿਤ ਅੱਜ ਦਾ ਇਹ ਬਹੁਤ ਹੀ ਵੱਡਾ ਚੌਥੇ
ਖੇਡ ਮੈਦਾਨ ਦੇ ਵਿੱਚ ਕੁੜੀਆਂ ਬੱਲੇ ਬੱਲੇ ਕਰਵਾਈ ਹੈ। ਚੋਟੀ ਦਾ ਮੈਚ, ਤਕੜਾ ਮੈਚ ਚੱਲਦਾ ਹੋਇਆ ਖੇਡ ਮੈਦਾਨ ਦੇ ਵਿੱਚ। ਹੁੰਦੀ ਹੋਈ ਬੱਲੇ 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 ਬੱਲੇ, ਨਹੀਂ ਪਰ ਪੁਆਇੰਟ, ਪੁਆਇੰਟ ਜਿਹੜਾ ਸੀ ਮੁਫਤਾ ਮਿਲ ਜੱਸੀ ਹੈ ਬੜੀ ਟੌਪ ਦੀ ਖਿਡਾਰਨ ਮੇਰੇ ਵੀਰੋ, ਕਦੇ ਸੱਜੇ ਕਦੇ ਖੱਬੇ, ਕੁੜੀ ਕੱਢ ਕੇ ਕੱਢ ਕੇ ਟਰਾਈ ਕਰਦੀ ਆ, ਪਰ ਜੱਸੀ ਹੈ। ਆ ਵਾਸ ਜੱਸੀ ਜੱਫਰਵਾਲ ਵਾਲੇ ਖੇਡ ਮੈਦਾਨ ਦੇ ਵਿੱਚ ਲਾਤਾ ਜੱਫਾ, ਭਰੀ ਆ ਬੱਕਲ। ਆਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ ਤੇ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ, ਕਤਰਾ ਵਾਧਾ ਹੁੰਦਾ ਹੋਇਆ। ਵੇਖਾਂਗੇ ਨਾਨਕ ਦੀ ਕਬੱਡੀ, ਨਾਨਕ ਦੀ ਮਾਤਾ ਭੈਣ ਸਰਬਜੀਤ ਕੌਰ ਵੀ ਬੈਠੇ ਹੋਏ ਹੈ ਖੇਡ ਮੈਦਾਨ ਦੇ ਵਿੱਚ। ਆਓ ਹਰਜਿੰਦਰ ਸਿੰਘ ਹੋਣੀਂ ਮਾਣ ਕਰਦੇ ਆਪਣੀ ਧੀ ਤੇ, ਪਰ ਸਾਹਮਣੇ ਵੇਖਾਂਗਾ, ਮਾਰੋ ਤਾੜੀਆਂ ਜ਼ੋਰਦਾਰ ਕਰੋ।
ਨਾਲ ਕੀ ਹੈ?
ਔਰ ਸਾਹਮਣੇ ਕਹਿੰਦੇ ਮੁਕਾਬਲਾ ਹੋਇਆ ਤੇ ਕੋਚ ਸੰਦੀਪ ਬਟਾਲਾ ਜੀ ਦਾ ਫੈਸਲਾ ਕਿ ਜਿਹੜੇ ਵੀ ਸਕੋਰ ਲਿਖਦੇ ਆ, ਨੋਟ ਕਰ ਲੈਣਗੇ ਕਿ ਜੀਟੀ ਰੋਡ ਵਾਲੇ ਪਾਸੇ ਟੀਮ ਜਿਹੜੀ ਖੇਡ ਰਹੀ ਹੈ, ਉਹ ਸੁਰਿੰਦਰ ਸਿੰਘ ਜੀ ਕੋਚ ਸਾਡੇ malhia ਪਿੰਡ ਵਾਲੇ, ਉਹਨਾਂ ਦੇ ਪਿੰਡ ਦੇ ਕੁੜੀ ਹੈ, ਉਹ ਹਰਿਆਣੇ ਦੀ ਟੀਮ ਖੇਡ ਰਹੀ ਹੈ।
ਲਾ ਜੱਸੂ ਦੀ ਰੇਡ ਪਈ ਹੋਈ ਹੈ ਤੇ ਦੂਜੇ ਪਾਸੇ ਜਫਰਵਾਲ ਪਿੰਡ ਆ ਕੁੜੀ ਦਾ। ਆ ਜੱਸੀ ਤੇਰੇ ਨਾਲ ਫਾਲਾ ਬੱਲੇ ਬੱਲੇ ਕਰਾਉਂਦੀ ਹੈ। ਇੱਕ ਪਾਸੇ ਜੱਸੂ ਆ ਤੇ ਦੂਜੇ ਪਾਸੇ ਜੱਸੀ ਆ। ਮਾਰੋ ਤਾੜੀਆਂ ਜ਼ੋਰਦਾਰ। ਅੱਜ ਮੈਂ ਸੱਸ ਕੁੱਟਣੀ ਤੇ ਕੁੱਟਣੀ ਸੰਦੂਖਾਂ ਉਹਨੇ, ਅੱਜ ਮੈਂ ਸੱਸ ਕੁੱਟਣੀ ਆ, ਕੁੱਟਣੀ ਸੰਦੂਖਾਂ ਉਹਨੇ। ਲੱਗਦਾ ਜ਼ੋਰ ਖੇਡ ਮੈਦਾਨ ਦੇ ਵਿੱਚ ਆਈ ਰੇਡ ਕੌਣ ਮਟਿਆਰ ਪਾਵੇਗੀ ਰਾਵੀ ਸ਼ਮਸ਼ੇਰ।
ਨੂੰ ਜਲ ਪਾਣੀ ਛਕਾਇਆ ਕਰ, ਆਪਣੀ ਸਿਹਤ ਦਾ ਵੀ ਖਿਆਲ ਰੱਖਿਆ ਕਰ ਔਰ ਸਕੂਲ ਵੀ ਜਾਇਆ ਕਰ ਤੇ ਤੇਰਾ ਜੋ ਖਰਚਾ ਭਾੜਾ ਹੈ ਔਰ ਜੋ ਤੇਰਾ ਖਰਚਾ ਚੱਲਦਾ ਘਰ ਦਾ, ਜੋ ਤੂੰ ਕਿਰਾਇਆ ਦੇਣਾ ਹੈ, ਇਹ ਕਬੱਡੀ ਦੇ ਜ਼ਰੀਏ ਤੇਰੇ ਘਰ ਦਾ ਖਰਚਾ ਵੀ ਚੱਲੂਗਾ। ਇਹ ਲੋੜਵੰਦ ਬੱਚਾ ਜ਼ਰੂਰ ਮਾਨ ਸਨਮਾਨ ਕਰਨੇ ਆ। ਫਿਰ ਰੇਡ ਪਾ ਰਿਹਾ ਹੈ। ਮੇਰੀ ਬੇਨਤੀ, ਮੇਰਾ ਸਾਥੀ ਕਮੈਂਟੇਟਰ ਸ਼ੇਰਾ ਵੀਰ ਆ ਜਾਈਏ ਮਾਈਕ ਤੇ।
ਔਰ ਸਾਹਮਣੇ ਮੁਕਾਬਲਾ ਬਹੁਤ ਚੋਟੀ ਦਾ ਹੈ। ਖਿੱਚ ਨੌਜਵਾਨਾਂ ਖਿੱਚ। ਪੁਆਇੰਟ ਕਹਿੰਦੇ ਇਹ ਤਾਰਾ ਤਾਰਾਗੜ੍ਹ ਵਾਲਾ ਮੈਂਬਰ ਸਾਹਿਬ, ਵੱਡੇ ਸਤਿਕਾਰ ਨੇ ਵੀਰਾਂ ਦਾ ਸਾਹਿਬ। ਉਹ ਟੀਮਾਂ ਦੇ ਖਿਡਾਰੀ ਜਿਹੜੇ ਆਪਣੀ ਤਿਆਰੀ ਰੱਖਣਗੇ। ਨਾਨਕ ਵਡਾਲੀ ਡੋਗਰਾਂ ਵਾਲਾ ਖੇਡ ਗਰਾਊਂਡ ਦੇ ਵਿੱਚ ਹੈ। ਇਹ ਦੋਵਾਂ ਭੈਣ ਭਰਾਵਾਂ ਨੇ ਬਹੁਤ ਸੋਹਣੀ ਖੇਡ ਕਬੱਡੀ ਦੇ ਵਿੱਚ ਹੈ ਜਿਹੜਾ ਉਹ ਆਪਣਾ ਨਾਂ ਚਮਕਾਇਆ ਹੋਇਆ ਮਿਹਨਤ ਦੇ ਜ਼ਰੀਏ। ਆਹ ਸਾਹਮਣੇ ਵੇਖਦੇ ਕਿ ਮਿਹਨਤ ਹੈ ਬੈਰੀਗੇਟ ਵਾਲੇ ਵੀਰਾਂ ਦੇ। ਢਿੱਲੋਂ ਨਿਸ਼ਾਨ ਢਿੱਲੋਂ ਇਹ ਸਾਡੀ ਆਵਾਜ਼ ਪੁੱਜਦੀ ਕਰ ਰਿਹਾ। ਪਿੰਦਰ ਲਾਈਟ ਐਂਡ ਸਾਊਂਡ ਹੈ, ਠੱਠੇ ਵਾਲੇ ਭਰਾ ਦੀ ਸਾਊਂਡ ਹੈ। ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਟੈਂਟ ਵਾਲੇ ਵੀਰ ਨੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਇਹ ਸਟੇਜ ਜਿਹੜੀ ਹੈ ਸ਼ਿੰਗਾਰੀ ਹੈ।
ਮਾਫੀ ਚਾਹਾਂਗਾ ਕਿਉਂਕਿ ਕੱਦ ਪ੍ਰੋਗਰਾਮ ਅਟੈਂਡ ਕਰੀਦਾ ਹੈ, ਸੋ ਮਾਫੀ ਵੀ ਮੰਗੀ ਹੈ। ਮੇਰੀ ਬੇਨਤੀ ਹੈ ਸ਼ਿਵ ਜੋਧਾ ਵੀਰ, ਬਹੁਤ ਜਿਹੜੀ ਕੋਸ਼ਿਸ਼ ਕਰਨੀ, ਜਦੋਂ ਇੱਥੇ ਸਮਾਪਤੀ ਹੋ ਗਈ ਤੇ ਫਿਰ ਇੱਥੇ ਵਾਪਸ ਆ ਜਾਣਾ ਹੈ ਔਰ ਜੋ ਮਾਨ ਸਨਮਾਨ ਮੈਂ ਆਪ ਆ ਕੇ ਲੈ ਕੇ ਜਾਵਾਂਗਾ ਜ਼ਰੂਰ। ਮੇਰਾ ਖਿਆਲ ਜੋ ਸੁਪਰ ਫਾਈਨਲ ਮੁਕਾਬਲੇ ਤੋਂ ਪਹਿਲਾਂ ਹੀ ਕੋਸ਼ਿਸ਼ ਕਰਾਂਗਾ ਕਿ ਜ਼ਰੂਰ ਆ ਜਾਵਾਂਗਾ। ਲਓ, ਸੋਹਣਾ ਮੈਚ ਖੇਡਿਆ ਜਾ ਰਿਹਾ ਹੈ ਤਾਂ ਮੈਂ ਬੇਨਤੀ ਕਰਾਂਗਾ ਪ੍ਰਾਚਾ ਸਾਹਿਬ ਜਾਂ ਬਰਾੜ ਸਾਹਿਬ ਆਈਏ ਹੁਣ ਮਾਈਕ ਤੇ।
ਮਾਂਗੇਸਰਾਂ ਵਾਲਾ ਘੁੱਲਾ ਤੇ ਬਿੱਕਰ ਪੰਧੇਰ, ਜਿੰਨੇ ਵੀ ਅਫੀਸ਼ਲ ਵੀਰ ਹੈ, ਸਭ ਦਾ ਦਿਲੋਂ ਆ ਬੱਚੇ ਹੈ ਜਿਨ੍ਹਾਂ ਦੇ ਵਿੱਚੋਂ ਆ ਦੁਨੀਆ ਦੇ ਸਟਾਰ ਪੈਦਾ ਹੋਣੇ ਹੈ, ਸਟਾਰ ਪੈਦਾ ਹੋਣੇ ਹੈ। ਪਰ ਲੱਗਦਾ ਜ਼ੋਰ ਬਾਜ ਵਾਲੀ ਉਂਗਲ ਖੜੀ ਹੈ।
ਜਦੋਂ ਖੇਡ ਦੇ ਮੈਦਾਨ ਦੇ ਵਿੱਚ ਕਰ ਕੋਸ਼ਿਸ਼ ਨੌਜਵਾਨਾਂ, ਔਰ ਸਾਹਮਣੇ ਖੜ ਗਿਆ ਨੌਜਵਾਨ ਤਕੜੀ ਦੇ ਦੂਰ ਵੇ ਆਹ ਸਾਹਮਣੇ ਕਬੱਡੀ ਸਿੰਘ ਸਰਦਾਰ ਦੀ ਖੇਡ ਦੇ ਮੈਦਾਨ ਵਿੱਚ ਫਿਰ ਪੈਂਦੀ ਹੈ। ਦਰਸ਼ਕ ਵੀ ਹੁੰਮ ਹੁਮਾ ਕੇ ਪੁੱਜੇ ਹੈ। ਰੱਬ ਰੂਪੀ ਸੰਗਤ ਦਾ ਵੱਡਾ ਇਕੱਠ ਹੈ ਤੇ ਵੱਡੇ ਮੇਲੇ ਤੇ ਵੱਡਾ ਇਕੱਠ। ਉਹ ਸਿੰਘ ਸਰਦਾਰ ਕੇ ਨੌਜਵਾਨ ਵਾਟਾਂ ਵੱਢਦਾ, ਉਹ ਲੱਗੀ ਜਦੋਂ ਇਸ਼ਾਰੇ ਹੱਥ ਲਾ ਕੇ ਹੋ ਗਿਆ ਕਿ ਤਲਾਵਾਂ ਦਾ ਗੱਭਰੂ ਹੱਥ ਲਾ ਕੇ ਹੋ ਗਿਆ। ਔਰ ਸਾਹਮਣੇ ਪੈਂਦੀਆਂ ਕਬੱਡੀਆਂ।
ਸਾਡੇ ਸਰਪੰਚ ਨਵਕਰਨ ਸਿੰਘ ਜੀ ਆਪਣੇ ਮੁਬਾਰਕ ਹੱਥਾਂ ਦੇ ਨਾਲ ਹੀ ਮਾਣ ਸਨਮਾਨ ਦੇ ਰਹੇ ਨੇ ਸਤਿਕਾਰਯੋਗ ਹਸਤੀਆਂ ਨੂੰ। ਸੋ ਬਹੁਤ
ਗਰਮੀਆਂ ਦੇ ਵਿੱਚ ਜਿੰਨੀ ਮਰਜ਼ੀ ਗਰਮੀ ਹੋ ਪੜਦੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਨਵਕਰਨ ਸਿੰਘ ਜੀ ਸਰਪੰਚ ਸਾਹਿਬ malhia, ਉਹਨਾਂ ਵੱਲੋਂ ਦੋਹਾਂ ਟੀਮਾਂ ਦੇ ਖਿਡਾਰੀਆਂ ਦੇ ਲਈ 500 ਰੁਪਏ ਦੇ ਪਿਆਰ ਜਿਹੜੇ ਹੈ, 500 ਰੁਪਏ ਦੇ ਮਾਣ ਕੋਈ ਦੇ ਕਰਕੇ ਹੈ। ਆਓ ਪੈਂਦੀ ਕਬੱਡੀ, ਵੱਡਾ ਵੀਰ ਸਰਬਜੀਤ ਪਰਾਂਚਾ।
ਵਾਪਸੀ ਤੇ ਪੰਜਾਬ ਲਾਇਨਜ਼ kabaddi ਕਲੱਬ ਬਾਲੀਆ। ਅੱਜ ਮਾਝੇ ਦੀ ਟੀਮ ਮੇਰੇ ਵੀਰੋ, ਬਾਲੀਆ ਪਿੰਡ ਦੇ ਨਾਂ ਤੇ ਖੇਡੇਗੀ ਔਰ ਬਿਨਾਂ ਕਿਸੇ ਦੇ ਨਹੀਂ ਨੇ ਬਾਲੀਆ ਨਾ ਬਾਹਰੋਂ ਪ੍ਰਮੋਟਰ ਫੋਨ ਕਰੇ, ਜਿੱਥੇ ਪੰਜਾਬ ਹੈ ਉੱਥੇ ਪੰਜਾਬੀ ਕਰ ਲਈਏ। ਅੱਜ ਵੱਡੇ ਪਿਆਰ, ਵੱਡੇ ਸਤਿਕਾਰ ਦਿੱਤੇ ਜਾ ਰਹੇ ਹੈ punjablive1.com ਦੇ ਜ਼ਰੀਏ ਦੁਨੀਆ ਭਰ। Welcome ਜੀ ਆਇਆਂ ਆਖਾਂਗੇ।
ਆਓ ਸਭਰੇ welcome ਜੀ ਆਇਆਂ ਆਖਿਆ ਜਾ ਰਿਹਾ ਹੈ ਆਈ ਸਾਰੀ ਸੰਗਤ ਨੂੰ। ਆਹ ਸਭਰੇ ਪੈਂਦੀਆਂ ਕਬੱਡੀਆਂ ਲੱਗਦੇ ਨੇ ਜੱਫੇ। ਅੱਜ ਦਾ ਜਿਹੜਾ ਇਹ ਖੇਡ ਮੇਲਾ ਹੈ, ਇਹ malhia ਪਿੰਡ ਦੀ ਵਿੱਚ ਖੇਡਿਆ ਜਾ ਰਿਹਾ ਹੈ। ਮਾਝਾ ਕਬੱਡੀ ਕਲੱਬ ਬਾਲੀਆ।
ਵਧੀਆ ਸੋਚ ਆ ਭਰਾਵਾਂ ਦੀ ਕਿ ਛੋਟੇ ਬੱਚੇ ਪੈਸੇ ਦੇ ਤੇ ਕਿਸੇ ਗਲਤ ਪਾਸੇ ਆਉਣ ਵਾਲੀ ਗੱਲ ਹੈ। ਆ ਬੱਚੇ ਬੜਾ ਵਧੀਆ ਖੇਡੇ ਤੇ ਸਾਰਿਆਂ ਨੂੰ ਵੱਡੇ ਮਾਨ ਸਨਮਾਨ। ਸ਼ਮਸ਼ੇਰ ਆਖਣ ਬਰਾੜ ਦੀ ਮੰਨ ਲੈਣ ਗੱਲ ਇੱਕੋ ਆ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ, ਕਿਤੇ ਸੱਸਾਂ ਨੂੰ ਜੱਫੇ ਨਾ ਲਾਉਣ ਕੁੜੀਆਂ। ਪਹਿਲੀ ਰੇਡ ਤੇ ਲੱਖਾਂ ਵਰਗਾ ਪੁਆਇੰਟ ਆ ਗੋਡਿਆਂ ਵਾਲੇ ਹੈਪੀ।
ਜਿਹੜੇ ਵੀ ਸਕੋਰ ਲਿਖਦੇ ਆ, ਨੋਟ ਕਰ ਲਈਏ ਕਿ ਜੀਟੀ ਰੋਡ ਵਾਲੇ ਪਾਸੇ ਟੀਮ ਜਿਹੜੀ ਖੇਡ ਰਹੀ ਹੈ, ਉਹ ਸੁਰਿੰਦਰ ਸਿੰਘ ਜੀ ਕੋਚ ਸਾਡੇ ਬਾਲੀਆ ਪਿੰਡ ਵਾਲੇ, ਉਹਨਾਂ ਦੇ ਪਿੰਡ ਦੇ ਕੁੜੀ ਹੈ, ਉਹ ਹਰਿਆਣੇ ਦੀ ਟੀਮ ਖੇਡ ਰਹੀ ਹੈ।
ਲਾ ਜੱਸੂ ਦੀ ਰੇਡ ਪਈ ਹੋਈ ਹੈ ਤੇ ਦੂਜੇ ਪਾਸੇ ਜੱਫਰਵਾਲ ਪਿੰਡ ਦਾ ਕੁੜੀ ਦਾ ਆ ਜੱਸੀ ਤੇ ਨਾਲ ਫਾਲਾ ਬੱਲੇ ਬੱਲੇ ਕਰਾਉਂਦੀ ਹੈ। ਇੱਕ ਪਾਸੇ ਜੱਸੂ ਆ ਤੇ ਦੂਜੇ ਪਾਸੇ ਜੱਸੀ ਆ। ਮਾਰੋ ਤਾੜੀਆਂ ਜ਼ੋਰਦਾਰ। ਅੱਜ ਮੈਂ ਸੱਸ ਕੁੱਟਣੀ ਤੇ ਕੁੱਟਣੀ ਸੰਦੂਖਾਂ ਉਹਨੇ, ਅੱਜ ਮੈਂ ਸੱਸ ਕੁੱਟਣੀ ਆ ਕੁੱਟਣੀ ਸੰਦੂਖਾਂ ਉਹਨੇ। ਲੱਗਦਾ ਜ਼ੋਰ ਖੇਡ ਮੈਦਾਨ ਦੇ ਵਿੱਚ ਆਈ ਰੇਡ ਕੌਣ ਮਟਿਆਰ ਪਾਵੇਗੀ ਰਾਵੀ ਸ਼ਮਸ਼ੇਰ।
ਔਰ ਸਮੇਂ ਦੇ ਮੁਕਾਬਲਾ ਹੋਵੇ ਤੇ ਕੋਚ ਸੰਦੀਪ ਬਟਾਲਾ ਜੀ ਦਾ ਫੈਸਲਾ ਕਿ
ਦੇਖਾਂਗੇ ਨਾਨਕ ਦੀ ਕਬੱਡੀ, ਨਾਨਕ ਦੀ ਮਾਤਾ ਭੈਣ ਸਰਬਜੀਤ ਕੌਰ ਵੀ ਬੈਠੇ ਹੋਏ ਹੈ ਖੇਡ ਮੈਦਾਨ ਦੇ ਵਿੱਚ। ਆਓ ਹਰਜਿੰਦਰ ਸਿੰਘ ਹੋਣੇ ਮਾਣ ਕਰਦੇ ਆਪਣੀ ਟੀਮ ਤੇ, ਪਰ ਸਾਹਮਣੇ ਵੇਖਾਂਗਾ ਮਾਰੋ ਤਾੜੀਆਂ ਜ਼ੋਰਦਾਰ ਕਰੋ। ਇਹ ਨਾਨਕੀ ਹੈ, ਕਹਿੰਦੇ ਮੁਫਤਾ ਮਿਲ ਜੱਸੀ ਹੈ ਬੜੀ ਟੌਪ ਦੀ ਖਿਡਾਰਨ ਮੇਰੇ ਵੀਰੋ, ਕਦੇ ਸੱਜੇ ਕਦੇ ਖੱਬੇ, ਕੁੜੀ ਦੱਬ ਕੇ ਫੜ ਕੇ ਟਰਾਈ ਕਰਦੇ ਆ, ਪਰ ਜੱਸੀ ਆ ਆ ਜੱਸੀ ਜ਼ਫਰਵਾਲ ਵਾਲੇ ਫੇਰ ਮੈਦਾਨ ਦੇ ਵਿੱਚ ਲਾਤਾ ਜੱਫਾ, ਪਈ ਆ ਬੱਕਲ। ਆਓ ਵੇਖਾਂਗੇ ਫੇਰ ਮੈਦਾਨ ਦੇ ਵਿੱਚ ਹੁੰਦੀ ਹੋਈ ਬੱਲੇ ਬੱਲੇ ਤੇ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ, ਕਤਰਾ ਵਾਧਾ ਹੁੰਦਾ ਹੋਇਆ। ਫੇਰ ਮੈਦਾਨ ਦੇ ਵਿੱਚ ਦੁਨੀਆ ਬੱਲੇ ਬੱਲੇ ਕਰਾਈ ਹੈ। ਚੋਟੀ ਦਾ ਮੈਚ, ਤਕੜਾ ਮੈਚ ਚੱਲਦਾ ਹੋਇਆ। ਫੇਰ ਮੈਦਾਨ ਦੇ ਵਿੱਚ ਹੁੰਦੀ ਹੋਈ ਬੱਲੇ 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 ਨਹੀਂ ਪਰ ਪੁਆਇੰਟ ਪੁਆਇੰਟ ਜਿਹੜਾ ਸੀ।
ਸਾਡੇ ਸਰਪੰਚ ਨਵਕਰਨ ਸਿੰਘ ਜੀ ਆਪਣੇ ਮੁਬਾਰਕ ਹੱਥਾਂ ਦੇ ਨਾਲ ਹੀ ਮਾਣ ਸਨਮਾਨ ਦੇ ਰਹੇ ਨੇ ਸਤਿਕਾਰਯੋਗ ਹਸਤੀਆਂ ਨੂੰ। ਸੋ ਬਹੁਤ
ਅੱਜ ਜੰਡਿਆਲਾ ਗੁਰੂ ਹਲਕੇ ਦੇ ਬਹੁਤ ਹੀ ਇੱਕ ਅਹਿਮ ਪਿੰਡ malhia ਦੇ ਵਿੱਚ ਜਿਹੜਾ ਚੌਥਾ ਸੰਤ ਬਾਬਾ ਗੱਜਣ ਸਿੰਘ ਯਾਦਗਾਰੀ kabdi taurnament ਕਰਵਾਇਆ ਜਾ ਰਿਹਾ। ਪਿਛਲੀ ਵਾਰੀ ਵੀ ਇਹ ਟੂਰਨਾਮੈਂਟ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ ਸੀਗਾ। ਉਸ ਵੇਲੇ ਇਹ ਸਟੇਜ ਵੀ ਕੱਚੀ ਸੀਗੀ, ਅਸੀਂ ਟੈਂਪਰੇਰੀ ਬਣਾਈ ਸੀਗੀ, ਸਟੈਪ ਵੀ ਨਹੀਂ ਸੀਗੇ ਤੇ ਸਾਧ ਸੰਗਤ ਦੇ ਨਾਲ ਉਦੋਂ ਵਿਚਾਰ ਵਟਾਂਦਰਾ ਕੀਤਾ ਸੀਗਾ ਕਿ ਇੱਥੇ ਸਟੇਜ ਪੱਕੀ ਹੋਣੀ ਚਾਹੀਦੀ ਆ ਔਰ ਗਰਾਊਂਡ ਜਿਹੜੀ ਆ ਉਹ ਬਣਨੀ ਚਾਹੀਦੀ ਆ, ਸਟੈਪਸ ਬਣਨੇ ਚਾਹੀਦੇ ਨੇ। ਸੋ ਮੈਨੂੰ ਅੱਜ ਖੁਸ਼ੀ ਹੋ ਰਹੀ ਆ ਕਿ ਅੱਜ ਅਸੀਂ ਇਸ ਗਰਾਊਂਡ ਦੇ ਵਿੱਚ ਜਿਹੜਾ ਫੰਕਸ਼ਨ ਕਰ ਰਹੇ ਆ, ਸਾਡੇ ਕੋਲ ਸਟੇਜ ਪੱਕੀ ਆ, ਪੱਕੀ ਸਟੇਜ ਆ, ਸਟੈਪਸ ਬਣੇ ਨੇ। 20 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਇੱਥੇ ਦਿੱਤੀ ਗਈ ਆ। ਸੋ ਮੈਂ ਇੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਲਵਲੀ ਭਾਜੀ, ਨਵਕਿਰਨ ਸਿੰਘ ਜੀ ਲਵਲੀ ਭਾਜੀ, ਸਾਡੇ ਨਵਤੇਜ ਸਿੰਘ ਜੀ ਟਰਾਂਸਪੋਰਟਰ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿ ਕੇ ਵੀ ਹਮੇਸ਼ਾ ਹੀ ਸਾਡੀ ਮਦਦ ਕਰਦੇ ਨੇ, ਪਿੰਡ ਦੇ ਨਾਲ ਪਿਆਰ ਕਰਦੇ ਨੇ, ਸ਼੍ਰੀ ਰਾਜ ਭਨੋਟ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਨਿੱਜੀ ਯਤਨਾਂ ਦੇ ਸਦਕਾ ਇੱਕ ਭਾਵਨਾਤਮਕ ਆਪਣੇ ਪਿੰਡ ਦੇ ਨਾਲ ਭਾਵਨਾਵਾਂ ਦੇ ਨਾਲ ਜੁੜੇ ਹੋਏ ਨੇ ਔਰ ਹਮੇਸ਼ਾ ਪਿੰਡ ਦੇ ਚੰਗੇ ਕੰਮਾਂ ਵਾਸਤੇ ਜਿਹੜੇ ਨੇ ਉਹ ਅੱਗੇ ਆਉਂਦੇ ਰਹਿੰਦੇ ਨੇ। ਸੋ ਮੇਰੇ ਵੱਲੋਂ ਅੱਜ ਦੇ ਇਸ ਚੌਥੇ ਜਿਹੜਾ ਕਬੱਡੀ ਟੂਰਨਾਮੈਂਟ ਆ, ਇਹਦੇ ਵਿੱਚ ਪਾਰਟੀਸਪੈਂਟਸ ਜਿੰਨੇ ਵੀ ਨੇ, ਵੱਖ-ਵੱਖ ਪਿੰਡਾਂ ਤੋਂ ਬੱਚੇ ਜਿਹੜੇ ਪਾਰਟੀਸਪੇਟ ਕਰ ਰਹੇ ਨੇ, ਮੇਰੇ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਹੀ ਅੱਗੇ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਅੱਗੇ ਵੱਧ ਕੇ ਸਾਡੇ ਹਲਕੇ ਜੰਡਿਆਲਾ ਗੁਰੂ ਦਾ, malhia ਪਿੰਡ ਦਾ ਨਾਮ ਜਿਹੜਾ ਆ ਉੱਚਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
malhia ਵਿੱਚ ਉਮੀਦ ਸੰਸਥਾ ਜਿਹੜੀ ਹੈ ਉਹ ਕਬੱਡੀ ਗੋਲਡ ਕੱਪ ਕਰਾ ਰਹੀ ਹੈ। ਸਾਲਾਨਾ ਇਹਨਾਂ ਦਾ ਟੂਰਨਾਮੈਂਟ ਹੁੰਦਾ ਹੈ, ਹਰ ਸਾਲ ਕਰਵਾਉਂਦੇ ਆ ਔਰ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਕਬੱਡੀ ਦੇ ਮਸ਼ਹੂਰ ਖਿਡਾਰੀ ਇੱਥੇ ਪਹੁੰਚਦੇ ਨੇ ਔਰ ਪਿੰਡ malhia ਜਿਹੜਾ ਸਾਡੇ ਜੰਡਿਆਲੇ ਹਲਕੇ ਦਾ ਬਹੁਤ ਮਹੱਤਵਪੂਰਨ ਪਿੰਡ ਹੈ ਔਰ ਜੋ ਰੋਲ ਸਾਡੇ ਸਮਾਜ ਵਾਸਤੇ, ਸਾਡੇ ਪੰਜਾਬ ਵਾਸਤੇ, ਸਾਡੇ ਪੰਜਾਬ ਦੇ ਯੂਥ ਵਾਸਤੇ ਇਹ ਟੀਮ ਪਲੇ ਕਰ ਰਹੀ ਆ, ਮੇਰੇ ਖਿਆਲ ਨਾਲ ਇਹ ਬਹੁਤ ਸ਼ਲਾਘਾਯੋਗ ਆ। ਔਰ ਪੰਜਾਬ ਦੇ ਬੱਚਿਆਂ ਨੂੰ ਸਾਡਾ ਇਹੀ ਮੰਤਵ ਹੈ ਕਿ ਪੰਜਾਬ ਦੇ ਬੱਚਿਆਂ ਨੂੰ ਅਸੀਂ ਖੇਡਾਂ ਵੱਲ ਆਕਰਸ਼ਿਤ ਕਰੀਏ। ਔਰ ਮੇਰੇ ਖਿਆਲ ਨਾਲ ਇਹ ਸਾਡੀ ਉਮੀਦ ਸੰਸਥਾ ਜਿਹੜੀ ਆ, ਇਸ ਮਕਸਦ ਵਿੱਚ ਪੂਰੀ ਤਰ੍ਹਾਂ ਕਾਮਯਾਬ ਨਜ਼ਰ ਆ ਰਹੀ ਆ। ਪੰਜਾਬ ਦੇ ਜਿਹੜੇ ਨੌਜਵਾਨ ਮੁੰਡੇ ਨੇ, ਜਿਹੜੇ ਸਾਡੀ ਬਦਕਿਸਮਤੀ ਸੀ ਕਿ ਖੇਡਾਂ ਤੋਂ ਦੂਰ ਹੋ ਰਹੇ ਸੀਗੇ ਔਰ ਜਿਹੜੀ ਖੇਡਾਂ ਤੋਂ ਜਦੋਂ ਦੂਰ ਹੋਵਾਂਗੇ ਤੇ ਸਾਡੀ ਜਿਹੜਾ ਧਿਆਨ ਹੋਰ ਗਲਤ ਕੰਮਾਂ ਵੱਲ ਜਾਏਗਾ। ਔਰ ਇੱਕ ਕਹਾਵਤ ਵੀ ਹੈਗੀ ਹੈ ਕਿ ਜਿਸ ਦੇਸ਼ ਦੇ, ਜਿਸ ਸੂਬੇ ਦੇ ਜਿਹੜੇ ਮੈਦਾਨ ਭਰੇ ਹੋਣਗੇ ਖਿਡਾਰੀਆਂ ਨਾਲ, ਤਾਂ ਉਸ ਸੂਬੇ ਦੇ, ਉਸ ਦੇਸ਼ ਦੇ ਜਿਹੜੇ ਹਸਪਤਾਲ ਖਾਲੀ ਹੋਣਗੇ। ਤੋ ਇਹ ਸੋਹਣੀ ਸਿਹਤ ਵੱਲ ਵੀ ਇਹ ਕਦਮ ਹੈਗਾ। ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਕਬੱਡੀ ਸਾਡੇ ਪੰਜਾਬ ਦੀ ਸ਼ਾਨ ਹੈ, ਸਾਡੇ ਪੰਜਾਬ ਦੀ ਸਿਰਕੱਢ ਖੇਡ ਹੈਗੀ ਆ। ਸਾਰੇ ਦੇਸ਼ ਵਿੱਚ ਅਸੀਂ ਏਸ਼ੀਆ 'ਚ ਗੋਲਡ ਮੈਡਲ ਜਿੱਤੇ, ਕਬੱਡੀ 'ਚ ਜਿੱਤੇ ਆ। ਤੋ ਸਾਡੇ NRI ਵੀਰ ਸਾਰੇ ਜਿਹੜੇ ਹਰ ਸਾਲ ਪੂਰੇ ਯਤਨ ਕਰਦੇ ਨੇ ਕਿ ਇਸ ਖੇਡ ਨੂੰ ਪੂਰੇ ਸਿਰਮੌਰ ਫਿਰ ਬਣਾਇਆ ਜਾਵੇ। ਔਰ ਮੈਂ ਤਾਂ ਕਹਿਣਾ ਹੁੰਦਾ ਕਿ ਸਾਡੇ NRI ਵੀਰ ਨੇ ਰਹਿੰਦੇ, ਭਾਵੇਂ ਉਹ ਸਰੀਰ ਉਹਨਾਂ ਦੇ ਬਾਹਰ ਰਹਿੰਦੇ, ਦੇਸ਼ ਤੋਂ ਬਾਹਰ ਰਹਿੰਦੇ, ਪਰ ਦਿਲ ਅਤੇ ਆਤਮਾ ਉਹਨਾਂ ਦੀ ਆਪਣੇ ਦੇਸ਼ ਵਾਸਤੇ ਹੀ ਧੜਕਦੀ ਹੈ ਔਰ ਹਰ ਵੇਲੇ ਫਿਕਰਮੰਦ ਰਹਿੰਦੇ ਨੇ ਕਿ ਕਿੱਦਾਂ ਸਾਡੇ ਪੰਜਾਬ ਦੀ ਯੂਥ ਨੂੰ ਜਿਹੜਾ ਉਹ ਸਹੀ ਰਾਹ ਤੇ ਪਾਇਆ ਜਾਵੇ, ਸਾਡੀ ਜਿਹੜੀ ਪੰਜਾਬ ਦੀ ਯੂਥ ਜਿਹੜੀ ਆ ਉਹ ਆਪਣੇ ਵਿਰਸੇ ਨਾਲ, ਆਪਣੇ ਸੱਭਿਆਚਾਰ ਨਾਲ ਜੁੜੇ। ਹਮੇਸ਼ਾ ਇਹ ਕੋਸ਼ਿਸ਼ ਕਰਦੇ ਔਰ ਮੈਂ ਬੜਾ ਪ੍ਰਸ਼ੰਸਾ ਕਰਦਾ ਔਰ ਬੜਾ ਇਹਨਾਂ ਨੂੰ ਧੰਨਵਾਦ ਵੀ ਕਰਦਾ ਕਿ ਜੋ ਰੋਲ ਇਹ ਪਲੇ ਕਰ ਰਹੇ ਨੇ, ਬਹੁਤ ਵਧੀਆ ਰੋਲ ਹੈ ਜੀ।
ਉਮੀਦ ਸੰਸਥਾ ਦੇ ਵਾਸਤੇ ਜੋ ਇਹ ਉਮੀਦ ਨਾਲ ਹੀ ਇਹ ਕੰਮ ਸ਼ੁਰੂ ਕੀਤਾ ਹੈ ਕਿ ਜੋ ਪੰਜਾਬ ਦੇ ਵਿੱਚ ਸਾਡਾ ਨੌਜਵਾਨ ਹੈ, ਉਹ ਆਪਾਂ ਸਮਝ ਗਏ ਵੀ ਥਿੜਕ ਗਿਆ ਹੈ। ਜੋ ਸਾਡੇ ਕੰਮ ਸੀ, ਅਸੀਂ ਉਹਨਾਂ ਤੋਂ ਥੋੜ੍ਹੇ ਜਿਹੇ ਥਿੜਕ ਗਏ ਹਾਂ। ਉਹਦੇ ਵਾਸਤੇ ਬੜੀ ਹੀ ਵੱਡੀ ਉਮੀਦ ਹੈ ਕਿ ਉਹਦੇ ਕੋਈ, ਮੈਂ ਤੁਹਾਨੂੰ ਬੜੀ ਕਲੀਅਰ ਜਿਹੀ ਗੱਲ ਕਰਨਾ ਚਾਹਾਂਗਾ ਕਿ ਕੋਈ ਵੀ ਸਰਕਾਰ, ਕੋਈ ਵੀ ਹਸਪੀਟਲ ਇਹ ਆਪਣੇ ਨਸ਼ੇ ਤੋਂ ਨਹੀਂ ਰੋਕ ਸਕਦਾ। ਸਿਰਫ ਇੱਕੋ ਜਗ੍ਹਾ ਵਾ, ਉਹ ਹੈ ਗਰਾਊਂਡ। ਜਿੰਨੇ ਹੀ ਆਪਾਂ ਗਰਾਊਂਡਾਂ ਭਰ ਦੇਵਾਂਗੇ ਪਿੰਡਾਂ ਦੀਆਂ, ਉਨੇ ਹੀ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਹੁੰਦੇ ਜਾਣਗੇ। ਤੇ ਜਦੋਂ ਉਹਨਾਂ ਨੂੰ ਇਹ ਨਸ਼ਾ ਲੱਗ ਜਾਏਗਾ ਨਾ, ਖੇਡਣ ਦਾ ਨਸ਼ਾ ਲੱਗ ਜਾਏਗਾ, ਇਹ ਤੋਂ ਵੱਡਾ ਨਸ਼ਾ ਕੋਈ ਨਹੀਂ ਹੈ। ਸਭ ਤੋਂ ਵਧੀਆ ਨਸ਼ਾ ਇਹੋ ਹੀ ਆ। ਤੇ ਸੋ ਆਪਾਂ ਨੂੰ ਇਹ ਬੜੇ ਵੱਡਾ ਉਪਰਾਲਾ ਤੇ ਸਾਨੂੰ ਸਾਰਿਆਂ ਨੂੰ ਰਲ ਕੇ, ਮੈਂ ਤੇ ਧੰਨਵਾਦੀ ਹਾਂ ਇਹਨਾਂ ਵੀਰਾਂ ਦਾ, NRI ਵੀਰਾਂ ਦਾ, ਭਨੋਟ ਸਾਹਿਬ ਦਾ, ਸਰਪੰਚ ਸਾਹਿਬ ਦਾ, ਕਿ ਹਰ ਸਾਲ ਏਡਾ ਵੱਡਾ ਇਹ ਵੇਖੋ, ਦੇਖੋ ਕਿੰਨੇ ਇਨਾਮ, ਕੈਸ਼ ਇਨਾਮ, 1 ਲੱਖ ਰੁਪਇਆ, 75,000 ਰੁਪਇਆ, ਮੇਰਾ ਖਿਆਲ ਕਾਫੀ ਆਪਣਾ ਖਰਚਾ ਕਰਦੇ ਨੇ। ਤੇ ਕਿਉਂ ਕਰ ਰਹੇ ਨੇ? ਸਿਰਫ ਇੱਕ ਦਿਲ ਦੀ ਪੀੜ ਹੈ ਇਹਨਾਂ ਨੂੰ ਕਿ ਸਾਡੇ ਜਿਹੜੇ ਬੱਚੇ ਆ, ਉਹ ਜਿਹੜੇ ਨਸ਼ਿਆਂ 'ਚ ਚੱਲ ਜਾ ਚੁੱਕੇ ਆ, ਜੋ ਸਾਡੇ ਤੇ ਕਲੰਕ ਲੱਗ ਚੁੱਕਾ ਪੰਜਾਬ ਦੇ ਉੱਤੇ, ਉਹਨੂੰ ਧੋਣ ਦਾ ਸਿਰਫ ਇੱਕੋ ਹੀ ਵੱਡਾ ਉਪਰਾਲਾ ਵਾ ਕਿ ਆਪਾਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਜਿਹੜੀਆਂ ਗਰਾਊਂਡਾਂ ਭਰ ਦਈਏ, ਤਾਂ ਕਿ ਸਾਡੇ ਜਿਹੜੇ ਆ ਇਹ ਕਲੰਕ ਜਿਹੜਾ ਸਾਡੇ ਤੇ ਮੱਥੇ ਤੋਂ ਜਿਹੜਾ ਉਹ ਲੱਥ ਸਕੇ। ਕਿਉਂ ਪੰਜਾਬੀ ਦੀ ਜਿਹੜੀ ਸਾਡੀ ਇਹ ਕਬੱਡੀ ਜਿਹੜੀ ਗੇਮ ਹੈ ਨਾ ਜੀ, ਜਿਸ ਤਰ੍ਹਾਂ ਕੋਈ ਆਪਣਾ ਗਿੱਧਾ ਤੇ ਭੰਗੜੇ ਤੋਂ ਬਿਨਾਂ ਅਧੂਰਾ ਰਹਿੰਦਾ ਨਾ ਬਾਕੀ ਫੰਕਸ਼ਨ, ਸਾਡੇ ਵੀ ਗੇਮਾਂ ਜਿਹੜੀਆਂ ਕਬੱਡੀ ਤੋਂ ਬਿਨਾਂ ਸਾਰੀਆਂ ਅਧੂਰੀਆਂ ਵਾ। ਔਰ ਇਹਦੇ ਵਿੱਚ ਹੀ ਸਾਡੇ ਆ ਛੋਟੇ ਛੋਟੇ ਬੱਚੇ ਲੱਗੇ ਸੀ ਅੱਜ, ਉਹਨਾਂ ਤੋਂ ਪਤਾ ਲੱਗਦਾ ਵੀ ਆਉਣ ਵਾਲਾ ਸਾਡਾ ਟੈਲੈਂਟ ਕੀ ਤੇ ਸਾਡਾ ਭਵਿੱਖ ਕੀ ਹੈ।
ਨੇ ਆ ਪਿੰਡ ਦੇ ਸਹਿਯੋਗ ਨਾਲ, ਸਾਡੇ NRI ਵੀਰ ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਡੇ ਮਹਾਂਪੁਰਸ਼ ਬਾਬਾ ਗੱਜਣ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੀ ਯਾਦ ਵਿੱਚ ਇਹ ਚੌਥਾ ਕਬੱਡੀ ਕੱਪ ਅਸੀਂ ਕਰਵਾ ਰਹੇ ਹਾਂ।
ਕਿਸ ਤਰ੍ਹਾਂ ਖਿਆਲ ਆਇਆ ਵੀ ਇਹ ਪ੍ਰੋਗਰਾਮ ਕਰਵਾਉਣਾ ਚਾਹੀਦਾ ਹੈ?
ਦੇਖੋ ਜੀ, ਜਿਵੇਂ ਨਸ਼ੇ ਬਹੁਤ ਵੱਧ ਰਹੇ ਆ ਤੇ ਉਹ ਉਸ ਚੀਜ਼ ਨੂੰ ਰੋਕਣ ਲਈ ਇਹ ਯਤਨ ਕਰਨੇ ਚਾਹੀਦੇ ਆ ਖੇਡਾਂ ਦੇ। ਸੋ ਸਾਡੇ ਮਨ 'ਚ ਇਹੀ ਆਇਆ ਵੀ ਅਸੀਂ ਖੇਡਾਂ ਕਰਵਾਈਏ, ਕਬੱਡੀ ਕੱਪ ਕਰਵਾਈਏ, ਜਿਹਦੇ ਨਾਲ ਬੱਚਿਆਂ ਦਾ ਧਿਆਨ ਗਰਾਊਂਡਾਂ ਨਾਲ ਜੁੜੇ, ਖੇਡਾਂ ਵੱਲ ਜੁੜੇ ਔਰ ਨਸ਼ੇ ਤੋਂ ਰਹਿਤ ਹੋਣ।
ਜੇਤੂ ਖਿਡਾਰੀ ਨੂੰ ਕੀ ਨਾਮ ਰੱਖੇ ਹੋਏ?
ਜੇਤੂ ਖਿਡਾਰੀ ਵਾਸਤੇ ਫਸਟ ਪ੍ਰਾਈਜ਼ ਜਿਹੜਾ ਪਹਿਲੀ ਫਸਟ ਟੀਮ ਆਏਗੀ, ਉਹਦੇ ਵਾਸਤੇ 1 ਲੱਖ ਰੁਪਈਆ ਨਾਲ ਕੱਪ ਔਰ ਜਿਹੜਾ ਸੈਕੰਡ ਪ੍ਰਾਈਜ਼ ਹੈ, ਸੈਕੰਡ ਟੀਮ ਆਏਗੀ, ਉਹਨਾਂ ਵਾਸਤੇ 75,000 ਰੁਪਈਆ ਹੈ ਔਰ ਬੈਸਟ ਜਿਹੜੇ ਪਲੇਅਰ ਦੋ ਕੱਢੇ ਜਾਣਗੇ ਫਾਈਨਲ ਮੈਚ 'ਚ, ਉਹਨਾਂ ਲਈ 21-21 ਹਜ਼ਾਰ ਦੇ ਇਨਾਮ।
ਤੇ ਕਿੱਥੋਂ ਕਿੱਥੋਂ ਟੀਮਾਂ ਆਈਆਂ?
ਟੀਮਾਂ ਇੱਕ ਜੀ ਸ਼੍ਰੋਮਣੀ ਕਮੇਟੀ ਤੋਂ ਟੀਮ ਆਈ ਹੈ, ਸ਼੍ਰੋਮਣੀ ਕਮੇਟੀ ਗੁਰਦੁਆਰੇ ਦੀ ਟੀਮ ਹੈ ਜੀ, ਉਹ ਆਈ ਹੈ। ਇੱਕ ਹਰਿਆਣੇ ਤੋਂ ਟੀਮ ਆਈ ਹੈ, ਇੱਕ ਮਾਲਵੇ ਤੋਂ ਹੈ, ਇੱਕ ਸਾਡੀ ਗੁਰਦਾਸਪੁਰ ਮਾਝੇ ਤੋਂ ਟੀਮ ਹੈ। ਚਾਰ ਟੀਮਾਂ।
ਕੀ ਮੈਸੇਜ ਦੇਣਾ ਚਾਹੁੰਦੇ ਸੀ?
ਬਸ ਜੀ, ਮੈਸੇਜ ਇਹੀ ਸਾਰੇ ਵੀਰ ਭਰਾਵਾਂ ਨੂੰ, ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਆ ਕਿ ਇੱਦਾਂ ਦੇ ਖੇਡ ਮੇਲੇ, ਕਬੱਡੀ ਕੱਪ, ਖੇਡਾਂ ਕਰਵਾਈਆਂ ਜਾਣ ਤਾਂ ਜੋ ਜਿਹੜਾ ਨਸ਼ਿਆਂ ਦਾ ਹੜ੍ਹ ਥੋੜ੍ਹਾ ਵਗ ਰਿਹਾ ਹੈ ਆਪਣੇ ਪਿੰਡਾਂ 'ਚ, ਉਹ ਲੋਕ ਗਰਾਊਂਡਾਂ ਨਾਲ ਜੁੜਨ ਤੇ ਖੇਡਾਂ ਵੱਲ ਜ਼ਿਆਦਾ ਧਿਆਨ ਹੋਵੇ ਬੱਚਿਆਂ ਦਾ।
ਇੱਥੇ ਮੁੱਖ ਮਹਿਮਾਨ ਕੌਣ ਆਏ ਸੀ?
ਇਸੇ ਮੁੱਖ ਮਹਿਮਾਨ ਸਾਡੇ ਪਹਿਲੋਂ ਕੈਬਨਿਟ ਮਿਨਿਸਟਰ ਜੀ ਵੀ ਆਏ ਨੇ, ਸਰਦਾਰ ਹਰਭਜਨ ਸਿੰਘ ਪੀਟੀਓ ਜੀ, ਤੇ ਸਾਡੇ ਨਰੇਸ਼ ਪਾਠਕ ਜੀ ਔਰ ਸ਼ਹਿਰੀ ਪ੍ਰਧਾਨ ਸਾਡੇ ਸਰਬਜੀਤ ਸਿੰਘ ਡਿੰਪੀ ਜੀ ਔਰ ਮੈਡਮ ਸੁਹਿੰਦਰ ਕੌਰ ਜੀ, ਇਹ ਸਾਰੇ ਮੁੱਖ ਮਹਿਮਾਨ ਸਾਡੇ ਇੱਥੇ ਪਹੁੰਚੇ।